ਗੱਲ ਕਰਾਂਗੇ ਆਪਾਂ ਅੱਜ ਬਿਕਰਮਜੀਤ ਸਿੰਘ ਮਜੀਠੀਆ, ਭਗਵੰਤ ਮਾਨ ਵਰਸਲ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਅਤੇ ਹੋਰ ਮੁੱਦਿਆਂ ਬਾਰੇ ਵੀ ਗੱਲਬਾਤ ਕਰਾਂਗੇ। ਪਹਿਲਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਿਕਰਮਜੀਤ ਸਿੰਘ ਮਜੀਠੀਆ, ਜਿਹੜਾ ਕਿ ਮੁੱਛਾਂ ਨੂੰ ਤਾ ਦਿੰਦਾ ਸੀ ਤੇ ਭਗਵੰਤ ਮਾਨ ਨੂੰ ਸਰੇਆਮ ਚੈਲੰਜ ਕਰਦਾ ਸੀ, ਤੇ ਅੱਜ ਜਿਹੜਾ ਕਿ ਭਗਵੰਤ ਮਾਨ ਦਾ ਬਿਆਨ ਆਇਆ ਕਿ ਜਿਨ੍ਹਾਂ ਨੇ ਲੋਕਾਂ ਦੇ ਘਰ ਅੰਦਰ ਸੈਂਕੜੇ ਦੀ ਤਾਦਾਦ ਦੇ ਅੰਦਰ ਜਿਹੜਾ ਪੰਜਾਬ ਦੇ ਵਿੱਚ ਲੋਕਾਂ ਦੇ ਘਰ ਵਿੱਚ ਚਿੱਟੇ ਸੱਥਰ ਵਸਾਏ ਆ ਤੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਤੇ ਪੱਤਰਕਾਰਾਂ ਨੂੰ ਵੀ ਇਹ ਕਿਹਾ ਕਿ ਮਜੀਠੀਆ ਜਿਹੜਾ ਹੈਗਾ ਉਹ ਜਾ ਕੇ ਜੇਲ੍ਹ ਦੇ ਵਿੱਚ ਬੈਠਾ ਤੇ ਉੱਥੇ ਜਾ ਕੇ ਉਹਦੀ ਭਾਈ ਇੰਟਰਵਿਊ ਤੁਸੀਂ ਲੈ ਸਕਦੇ ਹੋ। ਤੇ ਹੁਣ ਮਜੀਠੀਆ ਜੇਲ੍ਹ ਦੇ ਵਿੱਚ ਸਾਰੀ ਰਾਤ ਨੀਂਦ ਨਹੀਂ ਆਉਂਦੀ ਤੇ ਗੇੜੇ ਲਾਉਂਦਾ ਫਿਰਦਾ, ਤੇ ਸਰਕਾਰ ਵੱਲੋਂ ਸੀਸੀਟੀਵੀ ਕੈਮਰੇ ਆ ਜਿਹੜੇ ਉਹਦੇ ਉੱਤੇ ਲਗਾ ਦਿੱਤੇ ਆ। ਤੇ ਇੱਥੋਂ ਇਹ ਵੀ ਪਤਾ ਲੱਗਿਆ ਕਿ ਜਿਹੜਾ ਮਜੀਠੀ ਦਾ ਬੀਪੀ ਆ, ਬਲੱਡ ਆ, ਉਹ ਇੱਕ ਸੌ ਸੱਠ ਤੋਂ ਪਲੱਸ ਹੋ ਗਿਆ ਸੀ ਤੇ ਉਹਨੂੰ ਜਿਹੜਾ ਫਿਰ ਡਾਕਟਰੀ ਸਹਾਇਤਾ ਦਿੱਤੀ ਗਈ ਆ। ਤੇ ਨਾਲ ਹੀ ਜਿਹੜਾ ਹੈਗਾ ਏਸੀ ਦੀ ਮੰਗ ਕਰਦਾ ਕਿ ਮੈਨੂੰ ਏਸੀ ਦਿੱਤਾ ਜਾਵੇ ਤੇ ਚੰਗਾ ਮੈਨੂੰ ਬਿਸਤਰਾ ਦਿੱਤਾ ਜਾਵੇ। ਕਿਉਂ ਭੂਆ ਕੋਲੇ ਗਿਆਗਾ? ਜਦੋਂ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਤਿੰਨ ਸਾਲ ਹੋ ਗਏ ਸੜਦੇ ਨੂੰ, ਉਦੋਂ ਦਾ ਤੈਨੂੰ ਬੜਾ ਗੁੱਸਾ ਆਉਂਦਾ ਸੀ, ਮੈਂ ਸਿੱਧਾ ਕਰ ਦੂੰ, ਮੈਨੂੰ ਵੀਹ ਦਿਨ ਦਿਓ। ਤੇ ਅੱਜ ਤੈਨੂੰ ਹੁਣ ਸਿੱਧਾ ਕਰ ਦਿੱਤਾ, ਹੁਣ ਤੈਨੂੰ ਤਾਂ ਅਜੇ ਕੁਝ ਦਿਨ ਵੀ ਨਹੀਂ ਹੋਏ, ਵੀਹ ਦਿਨ ਵੀ ਨਹੀਂ ਹੋਏ, ਤੇ ਚੀਕਾਂ ਤੇਰੀਆਂ ਕਿਵੇਂ ਪੈ ਰਹੀਆਂ ਨੇ। ਅੱਜ ਤੇਰੀ ਭੈਣ ਪਿੱਟ ਰਹੀ ਆ, ਅੱਜ ਤੇਰਾ ਜੀਜਾ ਪਿੱਟ ਰਿਹਾ, ਅੱਜ ਤੁਹਾਡਾ ਸਾਰਾ ਜਿਹੜਾ ਲੁੰਗ ਲਾਣਾ ਪਿੱਟ ਰਿਹਾਗਾ। ਅੱਜ ਤਾਂ ਭਗਵੰਤ ਮਾਨ ਨੇ ਤੁਹਾਨੂੰ ਇਕੱਲੇ ਨੂੰ ਹੱਥ ਪਾਇਆਗਾ, ਅਜੇ ਤਾਂ ਅਜੇ ਬਾਕੀ ਮਗਰਮੱਛ ਜਿਹੜੇ ਉਹ ਰਹਿੰਦੇ ਆ, ਉਹਨਾਂ ਨੂੰ ਹੱਥ ਪਾਉਣਾ ਬਾਕੀ ਆ। ਤੇ ਤੂੰ ਹੁਣੀ ਚੀਕਾਂ ਮਾਰਨ ਲੱਗ ਪਿਆ। ਵੱਡਾ ਜਿਹੜਾ ਮੁੱਛਾਂ ਨੂੰ ਤਾ ਦਿੰਦਾ ਸੀ ਤੇ ਕਦੇ ਛਾਤੀਆਂ ਤੇ ਹੱਥ ਮਾਰਦਾ ਸੀ, ਮੈਂ ਐ ਮੈਨੂੰ ਕਿਹੜਾ ਹੱਥ ਪਾ ਲੂਗਾ। ਇਹ ਬਦਮਾਸ਼ੀ ਵਾਲੇ ਕੀੜੇ ਹੁੰਦੇ ਆ ਨਾ ਜਿਹੜੇ ਬਾਹਰ ਹੁੰਦੇ ਆ, ਤੇ ਫਿਰ ਅੰਦਰ ਵੀ ਰੱਖਿਆ ਕਰੋ। ਜੇ ਬਦਮਾਸ਼ੀ ਕਰਨੀ ਹੁੰਦੀ ਆ ਉਹ ਬਾਹਰ ਵੀ ਕਰਿਆ ਕਰੋ, ਤੇ ਫਿਰ ਉਹ ਜੇਲ੍ਹ ਦੇ ਵਿੱਚ ਫਿਰ ਮਿੰਨਤਾਂ ਨਾ ਕਰਿਆ ਕਰੋ ਕਿ ਸਾਨੂੰ ਏਸੀ ਚਾਹੀਦਾ, ਸਾਨੂੰ ਫਲਾਨਾ ਕੁਝ ਚਾਹੀਦਾ, ਤੁਹਾਨੂੰ ਸਾਨੂੰ ਧਮਕਾ ਕੁਝ ਚਾਹੀਦਾ। ਫਿਰ ਬਲੱਡ ਕਿਉਂ ਵੱਧਦੇ ਆ ਤੁਹਾਡੇ?
ਇੱਥੋਂ ਪਤਾ ਲੱਗਦਾ ਨਾ ਕਿ ਹੁਣ ਬਲੱਡ ਵਧਣ ਲੱਗ ਪਏ ਤੁਹਾਡੇ, ਹੁਣ ਡਰਾਮੇ ਕਰਦੇ ਹੋ ਤੁਸੀਂ। ਇਹ ਦੂਜਿਆਂ ਨੂੰ ਕਹਿਣਾ, ਦੂਜਿਆਂ ਤੇ ਚਿੱਕੜ ਉਛਾਲਣਾ ਜਿਹੜਾ ਸੌਖਾ ਹੁੰਦਾਗਾ। ਇਹ ਅੱਜ ਆਪਾਂ ਭਗਵੰਤ ਮਾਨ ਦੀ ਇਸ ਗੱਲ ਦੀ ਸ਼ਲਾਘਾ ਕਰਦੇ ਹਾਂ ਕਿ ਚਲੋ ਉਹਨੇ ਦੇਰ ਆਏ ਦਰੁਸਤ ਆਏ, ਇੱਕ ਚਿੱਟੇ ਦੇ ਵਪਾਰੀ ਨੂੰ ਹੱਥ ਤਾਂ ਪਾਇਆਗਾ ਕਿ ਜਿਹਦੇ ਅੰਦਰ ਮਾੜਾ ਮੂੰਹੀ ਹੰਕਾਰ ਭਰਿਆ ਹੋਇਆ ਸੀ, ਜਿਹੜਾ ਕਿ ਹਰ ਬੰਦੇ ਨੂੰ ਟਿੱਚ ਸਮਝਦਾ ਸੀ, ਤੇ ਅੱਜ ਉਹੀ ਬੰਦਾ ਜੇਲ੍ਹ ਦੇ ਵਿੱਚ ਚੀਕਾਂ ਮਾਰ ਰਿਹਾ, ਰੋ ਰਿਹਾ, ਤੜਫ ਰਿਹਾਗਾ ਮੱਸੀ ਵਾਂਗਾ ਕਿ ਮੈਨੂੰ ਜੇਲ੍ਹ ਦੇ ਵਿੱਚੋਂ ਕੱਢ ਦਿਓ, ਮੈਨੂੰ ਏਸੀ ਲਾ ਦਿਓ, ਕਿਉਂਕਿ ਭੂਆ ਕੋਲੇ ਗਿਆਗਾ ਤੂੰ ਏਸੀ ਲਾਉਣ ਨੂੰ, ਤੇ ਫਿਰ ਦੂਜੇ ਕੈਦੀਆਂ ਨੂੰ ਵੀ ਏਸੀ ਲਵਾ ਦੇ। ਤੂੰ ਜ਼ਿਆਦੇ ਕੋਈ ਰੱਬ ਤੋਂ ਉੱਪਰ ਆ ਜਾਂ ਤੂੰ ਜਾਂ ਬਸ ਸਪੈਸ਼ਲ ਤੈਨੂੰ ਬੰਦਾ ਬਣਾ ਕੇ ਰੱਬ ਨੇ ਭੇਜਿਆ ਕਿ ਹੋਰ ਬੰਦਿਆਂ ਦੀ ਕੋਈ ਕਦਰ ਨਹੀਂ, ਕਿ ਤੇਰੀ ਜ਼ਿਆਦੇ ਲੋੜ ਆ ਤੇਰੀ ਇੱਥੇ। ਠੀਕ ਹੈ ਕਿ ਭਾਈ ਹੁਣ ਇਹ ਦੱਸਿਆ ਜਾ ਰਿਹਾ ਕਿ ਵੀਆਈਪੀ ਜਿਹੜਾ ਸਹੂਲਤਾਂ ਮੰਗ ਰਿਹਾ ਮਜੀਠੀਆ, ਪਰ ਸਰਕਾਰ ਕਹਿੰਦੀ ਕਿ ਤੂੰ ਥੱਲੇ ਲੇਟਾ, ਥੱਲੇ ਪੈ, ਜਿਸ ਤਰ੍ਹਾਂ ਦੂਜੇ ਕੈਦੀ ਪੈਂਦੇ ਆ ਤੂੰ ਉਸ ਤਰ੍ਹਾਂ ਪੈ। ਕਹਿੰਦੇ ਰਾਤਾਂ ਨੂੰ ਨੀਂਦ ਨਹੀਂ ਆਉਂਦੀ, ਜੇਲ੍ਹ ਦੇ ਜੰਗਲ ਦੇ ਵਿੱਚ, ਜੰਗਲੇ ਦੇ ਵਿੱਚ ਖੜ ਕੇ ਦੇਖੀ ਜਾਂਦਾ, ਨਾ ਉਹਨੂੰ ਰੱਬ ਦੀਂਦਾ ਤੇ ਨਾ ਉਹਨੂੰ ਰਾਤ ਨੂੰ ਕੋਈ ਜਾਨਵਰ ਦੀਂਦਾ ਤੇ ਨਾ ਹੀ ਕੁਝ ਹੋਰ ਦੀਂਦਾ। ਕਿਤੇ ਉੱਧਰ ਵਗ ਜਾਂਦਾ, ਕਿਤੇ ਉੱਧਰ ਵਗ ਜਾਂਦਾ, ਕਹਿੰਦੇ ਸੂਣ ਵਾਲੀ ਮੈਂਸ ਵਾਂਗੂ ਵੱਟ ਕਰੀ ਜਾਂਦਾ। ਹੁਣ ਗੱਲ ਤੇ ਸਪਸ਼ਟ ਇਹ ਆ, ਕਹਿਣ ਦਾ ਭਾਵ ਕਿ ਦੂਜਿਆਂ ਨੂੰ ਵੰਗਾਰਨ ਵਾਲਾ ਅੱਜ ਆਪ ਤੜਫ ਰਿਹਾ ਖੁਦ। ਕਿਤੇ ਕਹਿੰਦਾ ਸੀ ਮੈਂ ਗਲ ਵਿੱਚ ਹੱਥ ਪਾ ਲੂੰਗਾ, ਤੇਰੀਆਂ ਚੀਕਾਂ ਕਢਾ ਦੂੰਗਾ ਮੱਝ ਨੂੰ, ਭਗਵੰਤ ਮਾਨ ਨੂੰ ਕਹਿੰਦਾ ਸੀ ਤੇ ਦੂਸਰੇ ਐਮਪੀ ਅੰਮ੍ਰਿਤਪਾਲ ਸਿੰਘ ਨੂੰ ਕਹਿੰਦਾ ਸੀ। ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ, ਸਾਡੀ ਕਿਸੇ ਪਾਰਟੀ ਦੇ ਨਾਲ ਨਾ ਅਸੀਂ ਕਿਸੇ ਦੇ ਪਾਰਟੀ ਦੇ ਮੈਂਬਰ ਆ, ਪਰ ਜਿਹੜੀ ਗੱਲ ਜਿੱਥੇ ਸੱਚਾਈ ਹੋ ਉੱਥੇ ਹਿੱਕ ਠੋਕ ਕੇ ਕਰਾਂਗੇ। ਤੇ ਹੁਣ ਜਿਹੜਾ ਮਜੀਠੀਆ ਗਾ, ਤੇ ਅੱਜ ਹੁਣ ਪਤਾ ਲੱਗਿਆ ਕਿ ਜਿਹੜਾ ਸ਼ਿਮਲੇ ਦੇ ਵਿੱਚ ਜਿਹੜਾ ਇਹਦੇ ਇੱਕ ਹਜ਼ਾਰ ਏਕੜ ਦੱਸਿਆ ਜਾ ਰਿਹਾ ਮੀਡੀਆ ਦੇ ਮੁਤਾਬਕ ਆ ਕਿ ਇਹਦੀ ਜਿਹੜੀ ਘਰ ਵਾਲੀ ਆ ਉਹਦੇ ਨਾਂ ਤੇ ਜਿਹੜਾ ਇਹ ਕੁਝ ਨਿਕਲਿਆ ਸ਼ਿਮਲੇ ਦੇ ਵਿੱਚ। ਅਜੇ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਨਹੀਂ ਕਿਹੜੇ ਕਿਹੜੇ ਵੱਡੇ ਮਗਰਮੱਛ ਤੇ ਮੱਛੀਆਂ ਫਸਣਗੀਆਂ, ਪਤਾ ਨਹੀਂ ਕਿੰਨਾਂ ਕੁ ਨੂੰ ਲੈ ਕੇ ਜਿਹੜਾ ਮਜੀਠੀਆ ਅਜੇ ਡੁੱਬੂਗਾ। ਜਿਹੜਾ ਚਿੱਟਾ ਵੇਚਿਆ ਉਹ ਵੀ ਅਜੇ ਕੇਸ ਚੱਲੂਗਾ। ਅਜੇ ਤਾਂ ਮੈਨੂੰ ਲੱਗਦਾ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਜਿਹੜਾ ਵਿਜੀਲੈਂਸ ਦੇ ਅੜਿੱਕੇ ਆਇਆ ਅਜੇ ਤਾਂ। ਦੂਸਰਾ ਇੱਕ ਗੱਲ ਇਹ ਚੱਲੀ ਅਜੇ ਇਹ ਕਲੀਅਰ ਨਹੀਂ ਕਿ ਜਿਹੜਾ ਕਿ ਇੱਕ ਸਰਕਾਰ ਨੇ ਕਾਨੂੰਨ ਬਣਾਉਣ ਜਾ ਰਹੀ ਆ ਕਿ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਗੁਰੂ ਗ੍ਰੰਥ ਸਾਹਿਬ ਦੀਆਂ, ਉਹਨਾਂ ਨੂੰ ਜਿਹੜੀ ਕਿ ਇਹੋ ਜਿਹੀ ਸਜ਼ਾ ਹੋਊਗੀ ਕਿ ਲੋਕ ਸੌ ਵਾਰ ਸੋਚਿਆ ਕਰਨਗੇ ਕਿ ਮੁੜ ਕੇ ਉਹ ਵਕੀਲ ਵੀ ਹੱਥ ਖੜਿਆ ਕਰਿਆ ਕਰ ਦੂਗੀ ਕਿ ਭਾਈ ਇਹ ਸਜ਼ਾ ਗੀ ਜਿਹੜੀ ਇੰਨੀ ਤਕੜੀ ਸਜ਼ਾ ਗੀ ਤੇ ਮੁੜ ਕੇ ਕਿਸੇ ਨੇ ਬੇਅਦਬੀ ਨਹੀਂ ਕਰਨੀ। ਅਸੀਂ ਇਹਦਾ ਵੀ ਧੰਨਵਾਦ ਕਰਦੇ ਹਾਂ। ਦੂਸਰੀ ਖਬਰ ਜੁੜੀ ਹੈ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਉਹਨਾਂ ਦੀ ਪਾਰਟੀ ਅਕਾਲੀ ਦਲ ਵਾਰਸ ਜਥੇਬੰਦੀ ਵੱਲੋਂ ਇਹ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਤਰਨਤਾਰਨ ਤੋਂ ਬੀਬੀ ਪਰਮਜੀਤ ਕੌਰ ਖਾਲੜਾ, ਪਤਨੀ ਭਾਈ ਜਸਵੰਤ ਸਿੰਘ ਖਾਲੜਾ, ਜਿਹੜਾ ਕਿ ਜਾਲ ਪੁਲਿਸ ਵਾਲਿਆਂ ਨੇ ਚੱਕ ਕੇ ਸ਼ਹੀਦ ਕਰ ਦਿੱਤਾ, ਜਿਨ੍ਹਾਂ ਦਾ ਅਜੇ ਤੱਕ ਨਹੀਂ ਪਤਾ ਲੱਗਿਆ ਕਿ ਉਹਨਾਂ ਨੂੰ ਕਿੱਥੇ ਖਪਾ ਦਿੱਤਾ। ਤੇ ਉਹਨਾਂ ਦੀ ਜਿਹੜੀ ਪਤਨੀ ਆ, ਧਰਮ ਪਤਨੀ ਬੀਬੀ ਪਰਮਜੀਤ ਕੌਰ ਖਾਲੜਾ, ਪਹਿਲਾਂ ਵੀ ਇਲੈਕਸ਼ਨ ਲੜ ਚੁੱਕੀ ਆ। ਚਲੋ ਉਹ ਹਾਰ ਗਈ ਸੀ ਜਾਂ ਹਰਾਤੀ ਸੀ, ਚਲੋ ਜੋ ਮਰਜ਼ੀ ਕਹਿ ਲਓ। ਅੱਜ ਉਸ ਦੀ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਕਹਿੰਦੇ ਉਹਨੂੰ ਟਿਕਟ ਆ ਜਿਹੜੀ ਤਰਨਤਾਰਨ ਤੋਂ ਜਿਹੜੀ ਜਿਮਨੀ ਚੋਣ ਹੋ ਰਹੀ ਆ ਉਹਨੂੰ ਦਿੱਤੀ ਜਾ ਰਹੀ ਆ, ਤੇ ਇਹ ਗੱਲ ਵੀ ਸਾਹਮਣੇ ਨਿਕਲ ਕੇ ਆ ਰਹੀ ਆ। ਪਰ ਦੂਸਰੇ ਪਾਸੇ ਜਿਹੜਾ ਅਕਾਲੀ ਦਲ ਅੰਮ੍ਰਿਤਸਰ ਆ, ਸਿਮਰਨਜੀਤ ਸਿੰਘ ਮਾਨ ਦੇ ਕੁਝ ਬੰਦੇ ਇਸ ਗੱਲ ਨੂੰ ਜਿਹੜਾ ਇਹ ਝੂਠ ਕਹਿ ਰਹੇ ਆ ਕਿ ਆਖੇ ਤਰਨਤਾਰਨ ਤੋਂ ਜਿਹੜੀ ਸੀਟ ਆ ਉਹ ਪਰਮਜੀਤ ਕੌਰ ਖਾਲੜਾ ਨਹੀਂ ਲੜੇਗੀ। ਇਹਦੇ ਵਿੱਚ ਕੀ ਸੱਚਾਈ ਆ, ਇਹਦੇ ਵਿੱਚ ਜਾਣਨਾ ਬਹੁਤ ਜ਼ਰੂਰੀ ਹੈ। ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ। ਨਾਲ ਹੀ ਤੁਸੀਂ ਇਹ ਦੱਸਣਾ ਕਿ ਮਜੀਠੀਏ ਨੂੰ ਭਾਈ ਏਸੀ ਦੇਣਾ ਚਾਹੀਦਾ ਜਾਂ ਕੋਈ ਹੀਟਰ ਦੇਣਾ ਚਾਹੀਦਾ ਉਹਨੂੰ ਅੰਦਰ, ਤੇ ਉਹਨੂੰ ਕਾਹਦਾ ਏਸੀ, ਤੇ ਹੁਣ ਆਪਣੇ ਵਾਰੀ ਬਲੱਡ ਵਧਣ ਲੱਗ ਪਏ। ਤੇ ਇਸ ਤੇ ਕਮੈਂਟ ਜ਼ਰੂਰ ਕਰਿਓ। ਤੇ ਭਗਵੰਤ ਮਾਨ ਦਾ ਜਿਹੜਾ ਕੰਬਾ ਜਿਹੜਾ ਚੰਗਾ ਕਦਮ ਆ ਜਿਹੜਾ ਮਜੀਠੀਏ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਗਾ, ਉਹ ਹਰ ਇੱਕ ਬੰਦਾ ਸ਼ਲਾਘਾ ਕਰ ਰਿਹਾ ਗਾ। ਬੇਸ਼ੱਕ ਉਹ ਵਿਰੋਧੀ ਪਾਰਟੀ ਆ, ਚੱਲ ਕੁਝ ਬੰਦੇ ਹੁੰਦੇ ਆ, ਬੇਸ਼ੱਕ ਉਹ ਸੱਤਾਧਾਰੀ ਪਾਰਟੀ ਆ, ਉਹਨਾਂ ਨੇ ਤਾਂ ਕਰਨੀ ਆ ਸ਼ਲਾਘਾ, ਵਿਰੋਧੀ ਪਾਰਟੀ ਇਸ ਦੀ ਸ਼ਲਾਘਾ ਕਰ ਰਹੇ ਆ ਕਿ ਚਲੋ ਮਜੀਠੀਏ ਵਾਲਾ ਕੰਮ ਆ ਜਿਹੜਾ ਭਗਵੰਤ ਮਾਨ ਨੇ ਚੰਗਾ ਕਰ ਦਿੱਤਾ। ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਨਾਲ ਮੈਂ ਤੁਹਾਨੂੰ ਦੱਸ ਦਿੰਦਾ ਕਿ ਪਹਿਲਾਂ ਜਿਹੜਾ ਮੇਰਾ ਚੈਨਲ ਸੀ ਪੰਜਾਬੀ ਵਿਰਸਾ ਟੀਵੀ, YouTube ਉੱਤੇ ਤੁਸੀਂ ਬੜੇ ਲੋਕਾਂ ਨੇ ਜਿਹੜਾ ਅਠਵੰਜਾ ਹਜ਼ਾਰ ਤੋਂ ਪਲੱਸ ਜਿਹੜਾ ਕਿ ਸਹਿਯੋਗ ਤੁਸੀਂ ਦਿੱਤਾ, ਜੁੜੇ ਸੀ, ਪਰ ਉਹ ਕੁਝ ਬੰਦਿਆਂ ਨੇ ਉਹਨੂੰ ਬੰਦ ਕਰਵਾ ਦਿੱਤਾ।
ਤੇ ਹੁਣ ਜਿਹੜਾ ਮੈਂ ਨਵਾਂ ਚੈਨਲ ਆ ਜਿਹੜਾ M S T V Punjab ਆ, ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰੇ ਸਰੋਤਿਆਂ ਨੂੰ, ਜਿੰਨੇ ਤੁਸੀਂ ਵੀਡੀਓ ਵੇਖਦੇ ਹੋ, ਜਿੱਥੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਨਾਲ ਹੀ ਮੇਰੀ ਗੁਜ਼ਾਰਿਸ਼ ਆ ਤੇ ਨਾਲ ਦੀ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਇੰਨੀ ਕੁ ਬੇਨਤੀ ਜਿਹੜੀ ਮਨਜ਼ੂਰ ਕਰ ਲਿਓ। ਆਪਣੇ ਕਮੈਂਟ ਜ਼ਰੂਰ ਲਿਖਣੇ ਆ ਤੇ ਤੁਹਾਡੇ ਕਮੈਂਟਾਂ ਦਾ ਮੈਂ ਜਿਹੜਾ ਜਵਾਬ ਆ ਉਹ ਵੀ ਜਿਹੜਾ ਦੇ ਸਕਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।